ਜਨਾ ਮਿਲ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਤੇ ਜਨਾ ਮਿਲ ਹਰ ਜਸ ਗਾਇਓ ਕੋਟ ਜਨਾ ਜਨਾਮੇ ਹਰ ਜਸ ਗਾਇਆ ਸੰਤ ਜਨਾਮੇ ਹਾਰੇ ਜਸ ਗਾਇਆ ਸੰਤ ਜਨਾਮੇ ਹਰ ਜਸ ਗਾਇਆ ਸੰਤ ਜਨਾਮੇ ਸ੍ਰੀ ਤਗੋਰ ਪਰਸਾ ਦਾ ਵੇਲਾਵਲ ਮਹਾਲਾ ਪੰਜਵਾ ਉਦਮ ਕਰਤ ਆਨੰਦ ਪਿਆ ਸਿਮਰਤ ਸੁਖਸਾਰ ਜਪ ਜਪ ਨਾਮ ਗੋਬਿੰਦ ਕਾ ਪੂਰਨ ਬੀਚਾਰ ਉਦਮ ਕਰਤ ਆਨੰਦ ਭਿਆ ਸਿਮਰਤ ਸੁਖ ਸਾਰ ਜਪ ਜਪ ਨਾਮ ਗੋਬਿੰਦ ਕਾ ਊਰਨ ਬੀਚਾਰ ਚਰਨ ਕਮਲ ਗੁਰ ਕੇ ਜਪ ਤਹਾਰ ਜਪ ਹਉ ਜੀ पार ब्रह्म आराध ते मुख्य अमृत जी जींत सब सुख बसे सब सभु लोच ਉਪਕਾਰ ਨਿਤ ਚਿਤਵਤੇ ਨਾਹੀ ਕਸ਼ ਪੋਚ ਤਨ ਸੋ ਥਾਨ ਬਸੰਤ ਧਨ ਜਹ ਜਪੀਐ ਨਾਮ atha kirtan har atkana sukh sahaj bisram mante kadai na visare anath ko nath ਪਰਾ ਸਰਣਾਗਤੀ ਧਿਆਕ ਸਭ ਕਿਸ ਹਾਰਾ ਮਨ ਤੇ ਕਦ ਨ ਵਿਸਰੇ ਅਨਾਥ ਕੋ ਨਾਥ ਨਾਨਕ ਪ੍ਰਭ ਸਰਣਾਗਤੀ ਯਾ ਕੈ ਸਭ ਕਿਸ ਹਾਰਥ